ਵਾਹਿਗੁਰੂ ਖਾਲਸਾ, ਫਤਿਹ। ਕੱਲ੍ਹ ਆਪਾਂ ਵਾਧਾ ਪਾਇਆ ਸੀ, ਅੱਜ ਉਹ ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ। 24 ਘੰਟੇ ਹੋ ਚੁੱਕੇ ਆ। ਆਹ ਵਿਖਾਉਣੇ ਤੁਹਾਨੂੰ ਵਾਧਾ। ਆਹ ਵਾਧਾ 24 ਘੰਟੇ ਹੋ ਗਏ ਆ।
ਚਾਚੂ, ਲਾਈਟ ਕਿਉਂ ਜਗਾਈ ਜੇ? ਪਾਪਾ ਤੋੜ ਦੇਣਗੇ।
ਵਾਧਾ ਤੋੜਨ ਲੱਗੇ, ਕਾਲਬ ਖੋਲ੍ਹਣ ਦੇ ਆ ਵੀ ਖੋਲਤਾ ਕਾਲਬ।
ਸੁਖਪਾਲ, ਪਿੱਛੇ ਹੋ ਜਾ, ਵੱਜ। ਮੈਂ ਮੁੰਡਾ, ਕੁੜੀ ਨਹੀਂ ਹੈ ਜਿਹੜਾ ਵੱਜ ਜੂ। ਮੰਮੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੱਲ੍ਹ ਆਪਾਂ ਵਾਧਾ ਪਾਇਆ ਸੀ ਜਿਹੜਾ 15/10/2023 ਨੂੰ, ਅੱਜ 16/10/2023 ਨੂੰ ਖੋਲਤਾ ਕਾਲਬ ਉਹਦਾ। ਬਾਂਗਰ ਨਾਰਮਲ ਸੀਮਿੰਟ ਦੇ ਨਾਲ ਪਾਇਆ ਸੀ। ਇਧਰ ਵਿਖਾ ਦੇ, ਸਫਾਈ ਵਿਖਾ ਦੇ ਵਾਧੇ ਦੀ। ਪੂਰੇ 24 ਘੰਟੇ ਹੋ ਚੁੱਕੇ ਨੇ। ਆਹ ਵੇਖ ਸਕਦੇ ਤੁਸੀਂ, ਵਾਧਾ ਖੋਲਤਾ ਅਸੀਂ 24 ਘੰਟਿਆਂ ਬਾਅਦ। ਇੰਨੀ ਪਕੜ ਹੁੰਦੀ ਆ ਸੀਮਿੰਟ ਦੀ ਸਲੈਬ ਦੀ। ਧੰਨਵਾਦ।